ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ ਜੋ ਨਵਾਂ ਵਿਸ਼ਾ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ, ਉਹ ਹੈ ਪੰਜਾਬੀ ਕਹਾਣੀ ਦੀਆਂ ਪ੍ਰਮੁੱਖ ਪ੍ਰਵਿਰਤੀਆਂ। ਇਸ ਤੋਂ ਪਿਛਲੀ ਕਲਾਸ ਦੇ ਵਿੱਚ ਅਸੀਂ ਪੰਜਾਬੀ ਕਹਾਣੀ ਦਾ ਨਿਕਾਸ ਤੇ ਵਿਕਾਸ ਬਾਰੇ ਚਰਚਾ ਕੀਤੀ ਸੀ, ਜਿਸ ਦਾ ਲਿੰਕ ਅੱਜ ਦੀ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਐਡ ਕਰ ਦਿੱਤਾ ਗਿਆ ਹੈ। ਸੋ ਜੋ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰਨ ਵਾਲੇ ਵਿਦਿਆਰਥੀ ਹਨ, ਉਹ ਉਸ ਲੈਕਚਰ ਲੜੀ ਨੂੰ ਵੀ ਜ਼ਰੂਰ ਸੁਣ ਲੈਣ, ਤਾਂ ਜੋ ਕਹਾਣੀ ਬਾਰੇ ਤੁਹਾਨੂੰ ਸਮੁੱਚਾ ਗਿਆਨ ਹਾਸਲ ਹੋ ਸਕੇ ਕਿ ਪੰਜਾਬੀ ਕਹਾਣੀ ਦਾ ਨਿਕਾਸ ਤੇ ਵਿਕਾਸ ਕਦੋਂ ਜਾਂ ਕਿੰਨਾਂ ਹਾਲਾਤਾਂ ਦੇ ਵਿੱਚ ਕਿਵੇਂ ਹੋਇਆ ਤੇ ਪੰਜਾਬੀ ਕਹਾਣੀ ਦੀਆਂ ਪ੍ਰਮੁੱਖ ਪ੍ਰਵਿਰਤੀਆਂ ਕਿਹੜੀਆਂ-ਕਿਹੜੀਆਂ ਹਨ। ਇਹਨਾਂ ਬਾਰੇ ਵੀ ਜਾਣਨਾ ਫਿਰ ਸੁਖਾਲਾ ਹੋ ਜਾਏਗਾ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ-ਨਾਲ ਬੈਲ ਦਾ ਬਟਨ ਵੀ ਦਬਾ ਲਵੋ ਪਹਿਲਾਂ, ਤਾਂ ਜੋ ਆਉਣ ਵਾਲੀਆਂ ਲੈਕਚਰ ਲੜੀਆਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਮੇਂ ਸਿਰ ਪੁੱਜਦਾ ਰਹੇ। ਸੋ ਪੰਜਾਬੀ ਕਹਾਣੀ ਸਾਹਿਤ ਦੇ ਵਿੱਚ ਕਿਹੜੀਆਂ-ਕਿਹੜੀਆਂ ਪ੍ਰਮੁੱਖ ਪ੍ਰਵਿਰਤੀਆਂ ਪੈਦਾ ਹੋਈਆਂ, ਉਸ ਦੇ ਪਿੱਛੇ ਕੀ ਕਾਰਨ ਸਨ ਜਾਂ ਕਦੋਂ ਪੈਦਾ ਹੋਈਆਂ, ਉਹਨਾਂ ਦੇ ਬਾਰੇ ਜਾਣਨ ਲਈ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਸਭ ਤੋਂ ਪਹਿਲਾਂ ਅਸੀਂ ਜਾਣ ਪਛਾਣ ਰੂਪ ਦੇ ਵਿੱਚ ਕਹਿ ਸਕਦੇ ਹਾਂ ਕਿ ਕਹਾਣੀ ਆਧੁਨਿਕ ਗਲਪ ਸਾਹਿਤ ਦਾ, ਗਲਪ ਤੋਂ ਭਾਵ ਹੈ ਨਾਵਲ ਪਲੱਸ ਕਹਾਣੀ, ਯਾਨੀ ਕਿ ਕਹਾਣੀ ਜਿਹੜੀ ਹੈ ਗਲਪ ਸਾਹਿਤ ਦਾ ਬੇਹੱਦ ਮਹੱਤਵਪੂਰਨ ਤੇ ਸ਼ਕਤੀਸ਼ਾਲੀ ਰੂਪ ਹੈ। ਤੇ ਪੰਜਾਬੀ ਦੇ ਵਿੱਚ ਕਹਾਣੀ ਜੋ ਹੈ ਇਹ ਪੱਛਮੀ ਸਾਹਿਤ ਦੇ ਪ੍ਰਭਾਵ ਅਧੀਨ ਪੈਦਾ ਹੋਈ ਹੈ। ਪੱਛਮੀ ਸਾਹਿਤ ਭਾਵ ਅੰਗਰੇਜ਼ਾਂ ਦੇ ਆਗਮਨ ਦੇ ਨਾਲ ਹੀ ਜਿੰਨੇ ਆਧੁਨਿਕ ਸਾਹਿਤ ਰੂਪ ਪੈਦਾ ਹੋਏ, ਉਹਨਾਂ ਦੇ ਵਿੱਚੋਂ ਕਹਾਣੀ ਵੀ ਇੱਕ ਵਡਮੁੱਲਾ ਕਾਵਿ ਰੂਪ ਹੈ। ਸੋ ਕਹਾਣੀ ਦਾ ਸੰਬੰਧ ਜਿਹੜਾ ਹੈ ਸਿੱਧੇ ਤੌਰ ਤੇ ਮਨੁੱਖੀ ਜ਼ਿੰਦਗੀ ਦੇ ਨਾਲ ਹੈ, ਕਿਉਂਕਿ ਇਸ ਦੇ ਵਿੱਚ ਮਨੁੱਖੀ ਜ਼ਿੰਦਗੀ ਦੇ ਨਾਲ ਜੁੜੀਆਂ ਘਟਨਾਵਾਂ ਜਿਹੜੀਆਂ ਨੇ ਉਹਨਾਂ ਨੂੰ ਹੀ ਅਨੁਭਵ ਜਿਹੜੇ ਨੇ ਉਹਨਾਂ ਨੂੰ ਪੇਸ਼ ਕੀਤਾ ਜਾਂਦਾ ਹੈ। ਤੇ ਸਭ ਤੋਂ ਵੱਡੀ ਗੱਲ ਹੈ ਕਿ ਕਹਾਣੀ ਦੇ ਵਿੱਚ ਮਨੁੱਖੀ ਜੀਵਨ ਦੀਆਂ ਬਾਹਰਮੁਖੀ ਘਟਨਾਵਾਂ, ਭਾਵ ਜੋ ਬਾਹਰੀ ਸੰਸਾਰ ਦੇ ਵਿੱਚ ਵਾਪਰਨ ਵਾਲੀਆਂ ਘਟਨਾਵਾਂ ਤੇ ਅੰਤਰੀਵ ਮਨ ਦੀਆਂ ਭਾਵਨਾਵਾਂ ਜਿਹੜੀਆਂ ਨੇ, ਦੋਹਾਂ ਨੂੰ ਕਹਾਣੀ ਦੇ ਵਿੱਚ ਕਹਾਣੀਕਾਰ ਜੋ ਹੈ ਬੜੇ ਸੰਕੇਤਕ ਰੂਪ ਦੇ ਵਿੱਚ ਪ੍ਰਗਟਾਉਂਦਿਆਂ ਹੋਇਆਂ ਕੋਈ ਨਾ ਕੋਈ ਸੰਦੇਸ਼ ਲੁਕਿਆ ਹੋਇਆ ਉਸ ਦੇ ਵਿੱਚ ਪ੍ਰਵਾਹਿਤ ਹੁੰਦਾ ਹੈ। ਤੇ ਅੱਗੋਂ ਸਵਾਲ ਪੈਦਾ ਹੁੰਦਾ ਹੈ ਕਿ ਪੰਜਾਬੀ ਕਹਾਣੀ ਦੇ ਵਿੱਚ ਪ੍ਰਵਿਰਤੀਆਂ ਕਿਹੜੀਆਂ-ਕਿਹੜੀਆਂ ਸਨ, ਕਿਉਂਕਿ ਕੋਈ ਵੀ ਜੋ ਦੇਸ਼ ਹੈ, ਕੋਈ ਵੀ ਸਮਾਜ ਹੈ, ਉਸ ਦਾ ਸੱਭਿਆਚਾਰ ਜਿਹੜਾ ਹੈ ਉਸੇ ਤੇ ਹੀ ਆਧਾਰਿਤ ਹੁੰਦਾ ਹੈ ਉਸ ਦਾ ਸਾਹਿਤ। ਤੇ ਸਾਹਿਤ ਵਿੱਚ ਨਵੀਨ ਪ੍ਰਵਿਰਤੀਆਂ ਦਾ ਪ੍ਰਵੇਸ਼ ਕਦੋਂ ਹੁੰਦਾ ਹੈ? ਜਦੋਂ ਨਵੇਂ ਤੇ ਪੁਰਾਣੇ ਦੋਹਾਂ ਸਮਾਜਾਂ ਦੇ ਵਿਚਕਾਰ ਟੱਕਰ ਹੁੰਦੀ ਹੈ, ਯਾਨੀ ਕਿ ਜੋ ਪੁਰਾਤਨ ਸਥਾਪਿਤ ਕਦਰਾਂ ਕੀਮਤਾਂ ਹਨ ਤੇ ਨਵੀਨ ਕਦਰਾਂ ਕੀਮਤਾਂ ਦੇ ਵਿੱਚ ਜਦੋਂ ਟਕਰਾਵ ਹੁੰਦਾ ਹੈ ਤੇ ਉਦੋਂ ਹੀ ਨਵੀਆਂ ਪ੍ਰਵਿਰਤੀਆਂ ਦਾ ਜਨਮ ਹੁੰਦਾ ਹੈ।
ਇਸ ਦ੍ਰਿਸ਼ਟੀ ਤੋਂ ਹਰ ਭਾਸ਼ਾ ਦਾ ਸਾਹਿਤਕਾਰ ਸਭ ਤੋਂ ਪਹਿਲਾਂ ਆਪਣੇ ਸੱਭਿਆਚਾਰਕ ਵਿਰਸੇ ਦਾ ਪੁਨਰ ਮੁਲਾਂਕਣ ਕਰਦਾ ਹੈ। ਕੀ ਕਰਦਾ ਹੈ? ਜੋ ਵਿਰਸਾ ਹੈ, ਜੋ ਸੱਭਿਆਚਾਰ ਹੈ, ਉਸੇ ਦਾ ਹੀ, ਉਸ ਨੂੰ ਹੀ ਨਵੇਂ ਢੰਗ ਦੇ ਨਾਲ ਵਾਚਦਾ ਹੈ, ਸਿਰਜਦਾ ਹੈ। ਪੰਜਾਬੀ ਗਲਪ ਸਾਹਿਤ ਦੀ ਪਹਿਲੀ ਪ੍ਰਵਿਰਤੀ ਜਿਹੜੀ ਹੈ, ਇਸੇ ਸੋਚ ਦਾ ਸਿੱਟਾ ਸੀ। ਕਹਾਣੀ ਦੀ ਪਹਿਲੀ ਪ੍ਰਵਿਰਤੀ ਅਧੀਨ ਕਹਾਣੀਕਾਰ ਸਮਕਾਲੀ ਸਮਾਜ ਦੀਆਂ ਜੋ ਬੁਰਾਈਆਂ ਸਨ, ਉਹਨਾਂ ਨੂੰ ਦੂਰ ਕਰਨ ਦੇ ਲਈ ਯਤਨਸ਼ੀਲ ਹੋਏ ਤੇ ਪੰਜਾਬੀ ਕਹਾਣੀ ਹੁਣ ਤੱਕ ਅਨੇਕਾਂ ਪੜਾਅ ਪਾਰ ਕਰ ਚੁੱਕੀ ਹੈ, ਜਿਨ੍ਹਾਂ ਦਾ ਆਪਾਂ ਇੱਥੇ ਵਰਣਨ ਕਰਾਂਗੇ। ਤੇ ਅਸੀਂ ਸਭ ਤੋਂ ਪਹਿਲਾਂ ਜਿਹੜੀ ਕਹਾਣੀ ਦੀ ਪ੍ਰਵਿਰਤੀ ਪੈਦਾ ਹੋਈ, ਉਹ ਸੀ ਸੁਧਾਰਵਾਦੀ ਪ੍ਰਵਿਰਤੀ। ਕਿਹੜੀ ਪ੍ਰਵਿਰਤੀ ਸੀ? ਸੁਧਾਰਵਾਦੀ ਪ੍ਰਵਿਰਤੀ। ਸਮਾਜਿਕ ਦ੍ਰਿਸ਼ਟੀ ਤੋਂ ਸੁਧਾਰਵਾਦ ਜੋ ਪਰੰਪਰਾਗਤ ਕਦਰਾਂ ਕੀਮਤਾਂ ਸਨ, ਯਾਨੀ ਕਿ ਜੋ ਪੁਰਾਣੀਆਂ ਕਦਰਾਂ ਕੀਮਤਾਂ ਸਨ, ਜੋ ਵੇਲਾ ਵਹਾ ਚੁੱਕੀਆਂ ਸਨ, ਉਹਨਾਂ ਦੀ ਨਿਖੇਧੀ ਕਰਦਾ ਹੈ। ਕੌਣ? ਸੁਧਾਰਵਾਦੀ ਪ੍ਰਵਿਰਤੀ ਅਧੀਨ ਜੋ ਸਾਹਿਤਕਾਰ ਹੈ, ਪੁਰਾਤਨ ਕਦਰਾਂ ਕੀਮਤਾਂ ਦੀ ਨਿਖੇਧੀ ਕਰਦਾ ਹੈ ਤੇ ਨਵੀਆਂ ਤੇ ਨਰੋਈਆਂ ਕਦਰਾਂ ਕੀਮਤਾਂ ਜਾਂ ਯਥਾਰਥਕ ਸਮਾਜ ਦੇ ਵਿੱਚ, ਸਮਕਾਲੀ ਸਮਾਜ ਦੇ ਵਿੱਚ ਜਿਹੜੀਆਂ ਨਵੀਆਂ ਕਦਰਾਂ ਕੀਮਤਾਂ ਹਨ, ਉਹਨਾਂ ਨੂੰ ਸਥਾਪਿਤ ਕਰਨ ਦਾ ਯਤਨ ਕਰਦਾ ਹੈ। ਤੇ ਇਸ ਪ੍ਰਵਿਰਤੀ ਅਧੀਨ ਕਹਾਣੀਕਾਰ ਸਮਕਾਲੀ ਸਮਾਜ ਦੇ ਵਿੱਚ ਜੋ ਵੀ ਬੁਰਾਈ ਵੇਖਦਾ ਹੈ, ਕੀ ਦੇਖਦਾ ਹੈ? ਆਪਣੇ ਸਮਕਾਲ, ਯਾਨੀ ਕਿ ਆਪਣੇ ਸਮੇਂ ਦੇ ਸਮਾਜ ਦੇ ਵਿੱਚ ਜੋ ਬੁਰਾਈਆਂ ਵੇਖਦਾ ਹੈ, ਉਹਨਾਂ ਨੂੰ ਹੀ ਆਪਣੀ ਕਹਾਣੀ ਦਾ ਮਾਧਿਅਮ ਬਣਾਉਂਦਾ ਹੈ। ਇਸ ਸੰਦਰਭ ਦੇ ਵਿੱਚ ਜਾਂ ਇਸ ਪ੍ਰਵਿਰਤੀ ਅਧੀਨ ਸਭ ਤੋਂ ਪਹਿਲੀ ਕਹਾਣੀ ਜਿਹੜੀ ਹੈ, 1927 ਦੇ ਵਿੱਚ ਲਿਖੀ ਗਈ। ਕਿਸ ਪ੍ਰਵਿਰਤੀ ਅਧੀਨ? ਸੁਧਾਰਵਾਦੀ ਪ੍ਰਵਿਰਤੀ ਅਧੀਨ ਸਭ ਤੋਂ ਪਹਿਲੀ ਕਹਾਣੀ 1927 ਦੇ ਵਿੱਚ ਜੋ ਕਹਾਣੀ ਸੰਗ੍ਰਹਿ ਛਪਿਆ ਸੀ, ਉਹ ਸੀ ਭਾਈ ਮੋਹਨ ਸਿੰਘ ਵੈਦ ਦਾ। ਕਿਸ ਦਾ? ਭਾਈ ਮੋਹਨ ਸਿੰਘ ਵੈਦ ਦਾ ਕਹਾਣੀ ਸੰਗ੍ਰਹਿ ਸੀ, ਜੋ ਕਿ 1927 ਦੇ ਵਿੱਚ ਛਪਿਆ ਸੀ। ਤੇ ਸਮਕਾਲੀ ਸਮਾਜ ਦੀਆਂ ਬੁਰਾਈਆਂ ਦੇ ਨਾਲ ਸੰਬੰਧਿਤ ਇਹਨਾਂ ਵਿਚਲਾ ਜੋ ਦ੍ਰਿਸ਼ਟੀਕੋਣ ਸੀ, ਉਹ ਸਮਾਜ ਸੁਧਾਰਕ ਸੀ। ਇਸ ਤੋਂ ਬਾਅਦ ਚਰਨ ਸਿੰਘ ਸ਼ਹੀਦ। ਜੇਕਰ ਤੁਸੀਂ ਕਹਾਣੀ ਦਾ ਨਿਕਾਸ ਤੇ ਵਿਕਾਸ ਸੰਬੰਧੀ ਵੀਡੀਓ ਪਹਿਲਾਂ ਸੁਣ ਚੁੱਕੇ ਹੋ, ਦੇਖ ਸਕੇ ਹੋ, ਤਾਂ ਪ੍ਰਵਿਰਤੀਆਂ ਕਰਨੀਆਂ ਬਹੁਤ ਹੀ ਤੁਹਾਡੇ ਲਈ ਸੁਖਾਲੀਆਂ ਹੋ ਜਾਣਗੀਆਂ, ਕਿਉਂਕਿ ਇਹ ਜਿੰਨੇ ਵੀ ਸਾਹਿਤਕਾਰ ਹਨ, ਇਹ ਪੰਜਾਬੀ ਕਹਾਣੀ ਦੇ ਨਿਕਾਸ ਤੇ ਵਿਕਾਸ ਦੇ ਵਿੱਚ ਇਹਨਾਂ ਦਾ ਯੋਗਦਾਨ ਅਸੀਂ ਸਿਲਸਿਲੇਵਾਰ ਸ਼ਾਮਿਲ ਕੀਤਾ ਹੈ। ਸੋ ਉਹਨਾਂ ਨੂੰ ਹੀ ਐਜ਼ it is ਅਸੀਂ ਕਹਾਣੀ ਦੀਆਂ ਪ੍ਰਵਿਰਤੀਆਂ ਦੇ ਵਿੱਚ, ਕਿਉਂਕਿ ਉਹਨਾਂ ਦੀਆਂ ਰਚਨਾਵਾਂ ਦੇ ਜਿਹੜੇ ਵਿਸ਼ਾ ਪੱਖ ਸਨ, ਉਹਨਾਂ ਦੇ ਆਧਾਰ ਤੇ ਡਿਸਕਸ ਕਰਨਾ ਹੈ। ਸੋ ਚਰਨ ਸਿੰਘ ਜੋ ਸ਼ਹੀਦ ਸਨ, ਉਹਨਾਂ ਨੇ ਆਪਣੀਆਂ ਕਹਾਣੀਆਂ ਵਿੱਚ ਸਮਕਾਲੀ ਜੋ ਸਮਾਜ ਦੇ ਮਸਲੇ ਸਨ, ਉਹਨਾਂ ਦੇ ਉੱਪਰ ਤਿੱਖਾ ਵਿਅੰਗ ਕੀਤਾ ਤੇ ਉਹਨਾਂ ਦੇ ਕਹਾਣੀ ਸੰਗ੍ਰਹਿ ਹੱਸਦੇ ਹੰਝੂ ਦੇ ਵਿੱਚ ਇਹ ਜੋ ਵਿਅੰਗ ਹੈ, ਬੜਾ ਤਿੱਖੇ ਰੂਪ ਦੇ ਵਿੱਚ ਮਿਲਦਾ ਹੈ, ਜੋ ਕਿ ਵੇਖਿਆ ਜਾ ਸਕਦਾ ਹੈ। ਕਿਸ ਕਹਾਣੀ ਸੰਗ੍ਰਹਿ ਦੇ ਵਿੱਚ? ਹੱਸਦੇ ਹੰਝੂ ਕਹਾਣੀ ਸੰਗ੍ਰਹਿ ਦੇ ਵਿੱਚ। ਤੇ ਨਾਨਕ ਸਿੰਘ ਨੇ ਵੀ ਸੁਧਾਰਵਾਦੀ ਆਸ਼ੇ ਵਾਲੀਆਂ ਹੀ ਕਹਾਣੀਆਂ ਲਿਖੀਆਂ, ਜਿਨ੍ਹਾਂ ਦੇ ਵਿੱਚ ਉਸਦਾ ਭੂਆ, ਵੱਡਾ ਡਾਕਟਰ ਜਾਂ ਅਰਜੀ ਕਹਾਣੀਆਂ ਲਈਆਂ ਜਾ ਸਕਦੀਆਂ ਹਨ। ਠੀਕ ਇਸੇ ਤਰ੍ਹਾਂ ਸੋਹਣ ਸਿੰਘ ਜੋਸ਼ ਜਾਂ ਹੀਰਾ ਸਿੰਘ ਦਰਦ ਆਦਿ ਦੇ ਨਾਮ ਹੀ ਸੁਧਾਰਵਾਦੀ ਪ੍ਰਵਿਰਤੀ ਦੇ ਅਧੀਨ ਵਿਚਾਰੇ ਜਾ ਸਕਦੇ ਹਨ। ਤੇ ਅਗਲੀ ਪ੍ਰਵਿਰਤੀ ਆ ਜਾਂਦੀ ਹੈ ਮਾਰਕਸਵਾਦੀ ਪ੍ਰਵਿਰਤੀ। ਇਹ ਪ੍ਰਵਿਰਤੀ ਜਿਹੜੀ ਹੈ 1895 ਦੇ ਵਿੱਚ ਜਨਮੇ ਗੁਰਬਖਸ਼ ਸਿੰਘ ਪ੍ਰੀਤਲੜੀ, ਜਿਸ ਦਾ ਜੋ ਸਮਾਂ ਹੈ 1895 ਤੋਂ ਲੈ ਕੇ 1971 ਤੱਕ ਦਾ, ਯਾਨੀ ਕਿ ਸਭ ਤੋਂ ਵਡਮੁੱਲਾ ਯੋਗਦਾਨ ਜਿਹੜਾ ਹੈ ਮਾਰਕਸਵਾਦੀ ਪ੍ਰਵਿਰਤੀ ਦੇ ਵਿੱਚ ਕਹਾਣੀ ਖੇਤਰ ਦੇ ਵਿੱਚ ਪਾਉਣ ਵਾਲਾ ਸਭ ਤੋਂ ਪਹਿਲਾ ਕਹਾਣੀਕਾਰ ਜੋ ਹੈ ਉਹ ਹੈ ਗੁਰਬਖਸ਼ ਸਿੰਘ ਪ੍ਰੀਤਲੜੀ, ਜਿਸ ਦੇ ਪ੍ਰਵੇਸ਼ ਦੇ ਨਾਲ ਹੀ ਜੋ ਕਿ ਉਸਨੇ 1933 ਈਸਵੀ ਦੇ ਵਿੱਚ ਪ੍ਰੀਤਲੜੀ ਜੋ ਰਸਾਲਾ ਮੈਗਜ਼ੀਨ ਦੀ ਸਥਾਪਨਾ ਕੀਤੀ ਸੀ ਤੇ ਉਸੇ ਦੇ ਨਾਲ ਹੀ ਮਾਰਕਸਵਾਦੀ ਪ੍ਰਵਿਰਤੀ ਜੋੜ ਫੜਦੀ ਹੈ। ਉਹ ਪੱਛਮੀ ਸਾਹਿਤ ਤੋਂ ਬਹੁਤ ਪ੍ਰਭਾਵਿਤ ਸੀ, ਕਿਉਂਕਿ ਉਹ ਯੂਰਪ ਦੇ ਵਿੱਚ ਵਿਚਰਿਆ ਸੀ। ਇਸ ਲਈ ਉਸ ਦੀਆਂ ਰਚਨਾਵਾਂ ਦੇ ਵਿੱਚ ਸਹਿਜ ਪਿਆਰ, ਉਸ ਦਾ ਜੋ ਇੱਕ ਸਿਧਾਂਤ ਹੈ ਪਿਆਰ ਕਬਜ਼ਾ ਨਹੀਂ ਪਛਾਣ, ਉਸੇ ਦੇ ਉੱਤੇ ਆਧਾਰਿਤ ਹੈ ਉਸ ਦੀਆਂ ਸਾਰੀਆਂ ਕਹਾਣੀਆਂ। ਉਸ ਦਾ ਜਿੰਨੀਆਂ ਵੀ ਰਚਨਾਵਾਂ ਹਨ, ਭਾਵੇਂ ਉਹ ਕਿਸੇ ਵੀ ਵਿਧਾ ਦੇ ਵਿੱਚ ਲਿਖੀਆਂ ਹਨ ਉਸਨੇ, ਉਹ ਸਹਿਜ ਪਿਆਰ ਦੇ ਉੱਤੇ ਹੀ ਆਧਾਰਿਤ ਹਨ। ਇਸ ਲਈ ਉਸ ਦੀਆਂ ਰਚਨਾਵਾਂ ਵਿੱਚ ਸਹਿਜ ਪਿਆਰ ਜੋ ਹੈ ਉਹ ਆਦਰਸ਼ਵਾਦੀ ਪ੍ਰਵਿਰਤੀ, ਯਾਨੀ ਕਿ ਸਹਿਜ ਪਿਆਰ ਜੋ ਹੈ ਇਹ ਇੱਕ ਆਦਰਸ਼ਵਾਦੀ ਪ੍ਰਵਿਰਤੀ ਹੈ ਜਿਸ ਨੂੰ ਕਿ ਉਸਨੇ ਆਧਾਰ ਬਣਾਇਆ ਹੈ ਤੇ ਇਹ ਪ੍ਰਵਿਰਤੀ ਉਸ ਦੀਆਂ ਕਹਾਣੀਆਂ ਦਾ ਕੇਂਦਰ ਬਿੰਦੂ ਬਣ ਕੇ ਵਿਚਰਦੀ ਹੈ। ਤੇ ਕਿਸੇ ਹੱਦ ਤੱਕ ਨਾਨਕ ਸਿੰਘ ਜੀ ਵਿੱਚ ਵੀ ਇਹ ਰੁਚੀ ਥੋੜ੍ਹੀ ਬਹੁਤ ਪਾਈ ਜਾਂਦੀ ਹੈ। ਇਸ ਤੋਂ ਬਾਅਦ ਨੌਰੰਗ ਸਿੰਘ ਹੈ, ਲਾਲ ਸਿੰਘ ਕਮਲਾ ਅਕਾਲੀ ਹੈ, ਕੇਸਰ ਸਿੰਘ, ਭਾਈ ਮੋਹਨ ਸਿੰਘ ਵੈਦ ਆਦਿ ਦੀਆਂ ਕਹਾਣੀਆਂ ਦੇ ਵਿੱਚ ਵੀ ਇਹ ਵੇਖਣ ਨੂੰ ਮਿਲਦੀ ਹੈ, ਕਿਉਂਕਿ ਆਦਰਸ਼ ਜੀਵਨ ਨੂੰ ਨਵੀਂ ਦ੍ਰਿਸ਼ਟੀ ਤੋਂ ਵੇਖਣ ਤੇ ਜੀਵਨ ਮੁੱਲਾਂ ਨੂੰ ਨਵੇਂ ਰੂਪ ਵਿੱਚ ਵੇਖਣ ਦੇ ਚਾਹਵਾਨ ਹੁੰਦੇ ਹਨ ਇਸ ਪ੍ਰਵਿਰਤੀ ਦੇ ਕਹਾਣੀਕਾਰ। ਆਦਰਸ਼ਕ ਸਮਾਜ ਦੀ ਜੋ ਸਮਾਜਿਕ ਕਮਜ਼ੋਰੀਆਂ ਨੂੰ ਹਮਦਰਦੀ ਪੂਰਵਕ ਦੂਰ ਕਰਨ ਦੇ ਲਈ ਸਹਿਜ ਪਿਆਰ ਦਾ ਰਸਤਾ ਅਖਤਿਆਰ ਕਰਦਾ ਹੈ ਇਸ ਪ੍ਰਵਿਰਤੀ ਵਿਚਲਾ ਕਹਾਣੀਕਾਰ। ਕੁਝ ਅਜਿਹੇ ਪ੍ਰਕਾਰ ਦਾ ਉਦੇਸ਼ ਹੀ ਪੰਜਾਬੀ ਆਦਰਸ਼ਵਾਦੀ ਕਹਾਣੀਕਾਰ। ਮਾਨਵਵਾਦੀ ਪ੍ਰਵਿਰਤੀ। ਮਾਨਵਵਾਦੀ ਪ੍ਰਵਿਰਤੀ ਜਿਹੜੀ ਹੈ ਇਹ ਖਾਸ ਕਰਕੇ 1947 ਦੀ ਜੋ ਦੇਸ਼ ਵੰਡ ਸੀ, ਇਸ ਤੋਂ ਬਾਅਦ ਜ਼ਿਆਦਾ ਮੁਖਰ ਰੂਪ ਦੇ ਵਿੱਚ ਪੈਦਾ ਹੋਈ ਹੈ, ਕਿਉਂਕਿ ਉਸ ਸਮੇਂ ਜੋ ਫਿਰਕੂ ਫਸਾਦ ਹੋਏ ਤੇ ਉਹਨਾਂ ਕਾਰਨ ਜੋ ਸਮਾਜ ਦੇ ਵਿੱਚ ਕੁਰਲਾਹਟ ਪੈਦਾ ਹੋਈ, ਜਿਸ ਨੂੰ ਕੋਮਲ ਹਿਰਦੇ ਵਾਲੇ ਜਿਹੜੇ ਸਾਹਿਤਕਾਰ ਸਨ, ਰਚਨਾਕਾਰ ਸਨ, ਉਹ ਸਹਿਣ ਨਹੀਂ ਕਰ ਸਕੇ ਤੇ ਕਵਿਤਾ, ਨਾਟਕ, ਨਾਵਲ ਤੇ ਕਹਾਣੀ ਵਿੱਚ ਇਹਨਾਂ ਨੂੰ ਜੋ ਹੈ ਉਹਨਾਂ ਨੇ ਬਹੁਤ ਹੀ ਹੁੱਬ ਕੇ, ਬੜਾ ਨਿੱਠ ਕੇ ਮਾਨਵਵਾਦੀ ਦ੍ਰਿਸ਼ਟੀਕੋਣ ਅਪਣਾਉਂਦਿਆਂ ਹੋਇਆਂ ਇਸ ਦੁਖਾਂਤ ਨੂੰ ਚਿੱਤਰਿਆ ਤੇ ਇਸ ਦੁਖਾਂਤ ਤੋਂ ਪ੍ਰਭਾਵਿਤ ਹੋਏ ਜਿਹੜੇ ਰਚਨਾਕਾਰ ਸਨ, ਜਿਵੇਂ ਕਰਤਾਰ ਸਿੰਘ ਦੁੱਗਲ ਹੈ, ਕੁਲਵੰਤ ਸਿੰਘ ਵਿਰਕ ਅਤੇ ਹੋਰ ਵੀ ਬਹੁਤ ਸਾਰੇ ਰਾਈਟਰ ਜਿਹੜੇ ਨੇ, ਉਹਨਾਂ ਨੇ ਕਹਾਣੀਆਂ ਬੜੀਆਂ ਹੀ ਮਾਨਵਵਾਦੀ ਆਸ਼ੇ ਵਾਲੀਆਂ ਲਿਖੀਆਂ, ਜੋ ਕਿ ਬੇਹੱਦ ਸਫਲ ਹੋਈਆਂ। ਇਸ ਸੰਦਰਭ ਦੇ ਵਿੱਚ ਮਹਿੰਦਰ ਸਿੰਘ ਸਰਨਾ ਦੀ ਕਹਾਣੀ ਛਵੀਆਂ ਦੀ ਰੁੱਤ ਲਈ ਜਾ ਸਕਦੀ ਹੈ। ਛਵੀਆਂ ਦੀ ਰੁੱਤ, ਅਸਲ 'ਚ ਇਹਦਾ ਨਾਮ ਹੀ ਸਿੱਧਾ ਇਸ ਸਮੇਂ ਨੂੰ ਚਿੱਤਰ ਰਿਹਾ ਹੈ। ਦੁੱਗਲ ਦੀ ਕਹਾਣੀ ਇੱਕ ਛਿੱਟ ਚਾਨਣ ਦੀ ਇਸੇ ਭਾਵਨਾ ਅਧੀਨ ਰਚੀ ਗਈ ਹੈ, ਕਿਉਂਕਿ ਸ਼ਰਨਾਰਥੀ ਕੈਂਪਾਂ ਦਾ ਹਾਲ ਜਿਹੜਾ ਹੈ ਇਸ ਦੌਰ ਦੀਆਂ ਕਹਾਣੀਆਂ ਦੇ ਵਿੱਚ ਪੇਸ਼ ਕੀਤਾ ਗਿਆ ਤੇ ਖਾਸ ਕਰਕੇ ਜੋ ਕੁਲਵੰਤ ਸਿੰਘ ਵਿਰਕ ਦੁਆਰਾ ਰਚੀ ਗਈ ਕਹਾਣੀ ਹੈ ਖੱਬਲ, ਉਸ ਦੇ ਵਿੱਚ ਵੀ ਉਸਨੇ ਵੰਡ ਤੋਂ ਬਾਅਦ ਦੇ ਦੁਖਾਂਤ ਨੂੰ ਚਿੱਤਰਿਆ ਹੈ। ਯਾਨੀ ਕਿ ਵੰਡ ਤੋਂ ਬਾਅਦ ਦਾ ਇੱਕ, ਵੰਡ ਦੇ ਦੌਰਾਨ ਜੋ ਵੱਢ ਟੁੱਕ ਹੋਈ ਤੇ ਵੰਡ ਤੋਂ ਬਾਅਦ ਵਾਲਾ ਜਿਹੜਾ ਦੁਖਾਂਤ ਸੀ, ਕਿਸ ਤਰ੍ਹਾਂ ਦੇਸ਼ ਵੰਡ ਤੋਂ ਬਾਅਦ ਜਿਹੜਾ ਹੈ ਦੋਹਾਂ ਦੇਸ਼ਾਂ ਵਿੱਚ ਰਹਿ ਗਈਆਂ ਔਰਤਾਂ ਨੂੰ ਬਰਾਮਦ ਕਰਨ ਦੀ ਜਿਹੜੀ ਮੁਹਿੰਮ ਦੋਹਾਂ ਦੇਸ਼ਾਂ ਦੀਆਂ ਸਰਕਾਰਾਂ ਦੁਆਰਾ ਚਲਾਈ ਗਈ ਸੀ, ਤੇ ਉਹ ਵੀ ਇੱਕ ਬਹੁਤ ਵੱਡਾ ਦੁਖਾਂਤ ਸੀ, ਕਿਉਂਕਿ ਇਹ ਮੁਹਿੰਮ ਬਹੁਤ ਲੰਬੇ ਅਰਸੇ ਤੋਂ ਬਾਅਦ ਚਲਾਈ ਗਈ। ਉਨੀ ਦੇਰ ਤੱਕ ਉਹ ਔਰਤਾਂ ਜਿਹੜੀਆਂ ਸਨ, ਉਹ ਨਵੇਂ ਜੋ ਆਂਚਲ ਸੀ, ਨਵਾਂ ਪ੍ਰਵੇਸ਼ ਸੀ, ਨਵੀਆਂ ਪਰਿਸਥਿਤੀਆਂ ਜਿਹੜੀਆਂ ਸਨ, ਉਹਨਾਂ ਦੇ ਵਿੱਚ ਢਲਣ ਦੀ ਕੋਸ਼ਿਸ਼ ਕਰ ਰਹੀਆਂ ਸਨ ਜਾਂ ਢਲ ਗਈਆਂ ਸਨ ਤੇ ਇੱਕ ਤਰ੍ਹਾਂ ਦੇ ਨਾਲ ਉਹਨਾਂ ਨੂੰ ਦੁਬਾਰਾ ਉੱਥੋਂ ਉਖੇੜਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦਾ ਵਰਣਨ ਜਿਹੜਾ ਹੈ ਖੱਬਲ ਕਹਾਣੀ ਦੇ ਵਿੱਚ ਕੀਤਾ ਹੈ। ਇਸੇ ਤਰ੍ਹਾਂ ਬੂਟਾ ਸਿੰਘ ਦੀ ਕਹਾਣੀ ਨਾਸੂਰ ਹੈ ਜਾਂ ਰਾਮ ਸਰੂਪ ਅਣਖੀ ਦੀਆਂ ਕਹਾਣੀਆਂ ਆਪਣੇ ਆਪਣੇ ਘੜੇ ਦਾ ਪਾਣੀ ਨੂੰ ਵੀ ਇਸੇ ਸੰਦਰਭ ਦੇ ਵਿੱਚ ਵਿਚਾਰਿਆ ਜਾ ਸਕਦਾ ਹੈ। ਇਸ ਤੋਂ ਬਾਅਦ ਅਗਲੀ ਪ੍ਰਵਿਰਤੀ ਆਉਂਦੀ ਹੈ ਯਥਾਰਥਵਾਦੀ ਪ੍ਰਵਿਰਤੀ। ਪਿਛਲੀ ਪ੍ਰਵਿਰਤੀ ਸੀ ਮਾਨਵਵਾਦੀ ਪ੍ਰਵਿਰਤੀ, ਜਿਸ ਦੇ ਵਿੱਚ ਵੰਡ ਦੇ ਦੁਖਾਂਤ ਨੂੰ ਵਧੇਰੇ ਕਰਕੇ ਚਿੱਤਰਿਆ ਗਿਆ ਹੈ, ਤੇ ਯਥਾਰਥਵਾਦੀ ਪ੍ਰਵਿਰਤੀ ਜਿਹੜੀ ਹੈ, ਇਹ ਯਥਾਰਥ ਤੋਂ ਭਾਵ ਹੈ ਜੀਵਨ ਦੇ ਸੱਚ ਨੂੰ, ਯਾਨੀ ਕਿ ਜੋ ਆਪਣੇ ਸਮਕਾਲੀ ਸਮਾਜ ਦੇ ਵਿੱਚ ਲੇਖਕ ਦੇਖਦਾ ਹੈ ਵਿਚਰਦਿਆਂ ਹੋਇਆਂ, ਉਸ ਨੂੰ ਸਾਹਿਤ ਦਾ ਸੱਚ ਬਣਾ ਕੇ ਪੇਸ਼ ਕਰਨ ਦਾ ਯਤਨ ਕਰਦਾ ਹੈ, ਜੋ ਮਨੁੱਖ ਦੇ ਬਹੁਪੱਖੀ ਅਨੁਭਵ ਨੂੰ ਚਿੱਤਰਨ ਦਾ ਯਤਨ ਹੁੰਦਾ ਹੈ। ਇਸ ਦੀਆਂ ਕਈ ਕਿਸਮਾਂ ਹਨ, ਕਿਉਂਕਿ ਯਥਾਰਥਵਾਦੀ ਪ੍ਰਵਿਰਤੀ ਜਿਹੜੀ ਹੈ, ਇਸ ਨੂੰ ਅੱਗੇ ਕਈਆਂ ਭਾਗਾਂ ਦੇ ਵਿੱਚ ਅਸੀਂ ਵੰਡ ਸਕਦੇ ਹਾਂ, ਜਿਨ੍ਹਾਂ ਦੇ ਵਿੱਚ ਸਮਾਜਵਾਦੀ ਯਥਾਰਥਵਾਦ, ਮਨੋਵਿਗਿਆਨਕ ਯਥਾਰਥਵਾਦ, ਪ੍ਰਗਤੀਵਾਦੀ ਯਥਾਰਥਵਾਦ, ਯਾਨੀ ਕਿ ਇਹ ਯਥਾਰਥਵਾਦੀ ਪ੍ਰਵਿਰਤੀ ਦਾ ਹੀ ਨਿਵੇਕਲਾ ਰੂਪ ਹਨ। ਤੇ ਜਿੱਥੋਂ ਤੱਕ ਸਮਾਜਵਾਦੀ ਯਥਾਰਥਵਾਦ ਦਾ ਸੰਬੰਧ ਹੈ, ਸਮਾਜਵਾਦੀ ਯਥਾਰਥਵਾਦੀ ਆਸ਼ੇ ਨੂੰ ਪ੍ਰਣਾਈਆਂ ਕਹਾਣੀਆਂ ਦੀ ਗਿਣਤੀ ਜਿਹੜੀ ਹੈ ਵਧੇਰੇ ਹੈ। ਇਸ ਪ੍ਰਵਿਰਤੀ ਦਾ ਪ੍ਰਵਰਤਕ ਜਿਹੜਾ ਹੈ ਮੂਲ ਰੂਪ ਦੇ ਵਿੱਚ ਸੰਤ ਸਿੰਘ ਸੇਖੋਂ ਨੂੰ ਮੰਨਿਆ ਜਾ ਸਕਦਾ ਹੈ। ਸੰਤ ਸਿੰਘ ਸੇਖੋਂ ਨੇ ਮਾਰਕਸਵਾਦੀ ਨਜ਼ਰੀਏ ਤੋਂ ਵੀ ਲਿਖਿਆ ਹੈ ਤੇ ਸਮਾਜਵਾਦੀ ਨੈਚੁਰਲੀ ਹੈ, ਜਦੋਂ ਮਾਰਕਸਵਾਦੀ ਹੈ ਤਾਂ ਸਮਾਜਵਾਦ ਜਾਂ ਪ੍ਰਗਤੀਵਾਦ ਜੋ ਹੈ ਉਸ ਦੇ ਖੂਨ ਵਿੱਚ ਹੈ, ਉਸ ਦੀਆਂ ਜੜ੍ਹਾਂ ਵਿੱਚ ਹੈ। ਇਸ ਪ੍ਰਵਿਰਤੀ ਦਾ ਪ੍ਰਵਰਤਕ ਇਸੇ ਕਰਕੇ ਸੇਖੋਂ ਅਤੇ ਸੁਜਾਨ ਸਿੰਘ ਨੂੰ, ਪ੍ਰਿੰਸੀਪਲ ਸੁਜਾਨ ਸਿੰਘ ਦਾ ਵੀ ਇਸੇ ਪ੍ਰਵਿਰਤੀ ਦੇ ਅਧੀਨ ਰਚਿਆ ਗਿਆ ਸਾਹਿਤ ਮਿਲਦਾ ਹੈ। ਸੇਖੋਂ ਦਾ ਕਹਾਣੀ ਸੰਗ੍ਰਹਿ ਸਮਾਚਾਰ, ਕਿਹੜਾ ਕਹਾਣੀ ਸੰਗ੍ਰਹਿ ਹੈ? ਸਮਾਚਾਰ ਇਸੇ ਪ੍ਰਵਿਰਤੀ ਅਧੀਨ ਵਾਚਿਆ ਜਾ ਸਕਦਾ ਹੈ। ਕਾਮੇ ਤੇ ਯੋਧੇ ਵੀ, ਅੱਧੀ ਵਾਟ ਆਦਿ ਸਮਾਜਵਾਦੀ ਯਥਾਰਥਵਾਦ ਦੀ ਭਾਵਨਾ ਨੂੰ ਪੇਸ਼ ਕਰਦਾ ਹੈ ਤੇ ਸੇਖੋਂ ਨੇ ਸਮਕਾਲੀ ਸਮਾਜ ਦੀਆਂ ਸਮੱਸਿਆਵਾਂ ਨੂੰ ਆਰਥਿਕ ਦ੍ਰਿਸ਼ਟੀ ਤੋਂ ਪੇਸ਼ ਕੀਤਾ ਹੈ। ਸੁਜਾਨ ਸਿੰਘ ਦੀਆਂ ਸਮੂਹ ਕਹਾਣੀਆਂ ਜਿਹੜੀਆਂ ਨੇ, ਉਹ ਵੀ ਸਮਾਜਵਾਦੀ ਯਥਾਰਥਵਾਦ ਦੀ ਦ੍ਰਿਸ਼ਟੀ ਤੋਂ ਲਿਖੀਆਂ ਹੋਈਆਂ ਹਨ। ਇਸੇ ਤਰ੍ਹਾਂ ਅਸੀਂ ਸਰਨਾ ਜਾਂ ਦੁੱਗਲ ਦੀਆਂ ਕੁਝ ਕਹਾਣੀਆਂ, ਮੋਹਨ ਭੰਡਾਰੀ ਅਤੇ ਕੁਲਵੰਤ ਸਿੰਘ ਵਿਰਕ ਦੀਆਂ ਕਹਾਣੀਆਂ ਵੀ ਸਮਾਜਵਾਦੀ ਯਥਾਰਥਵਾਦੀ ਪ੍ਰਵਿਰਤੀ ਅਧੀਨ ਲਿਖੀਆਂ ਮਿਲਦੀਆਂ ਹਨ। ਵਿਰਕ ਅਤੇ ਦੁੱਗਲ ਕਹਾਣੀ ਖੇਤਰ ਦੇ ਵਿੱਚ ਮਨੋਵਿਗਿਆਨਕ ਯਥਾਰਥਵਾਦ ਦੇ ਵਿੱਚ ਵੀ ਅਹਿਮ ਭੂਮਿਕਾ ਨਿਭਾਉਂਦੇ ਹਨ। ਸਭ ਤੋਂ ਵੱਡਾ ਲੇਖਕ ਜੋ ਹੈ ਇਸ ਪ੍ਰਵਿਰਤੀ ਅਧੀਨ ਬਲਵੰਤ ਗਾਰਗੀ ਨੂੰ ਅਸੀਂ ਕਹਿ ਸਕਦੇ ਹਾਂ। ਕਿਹੜੀ ਪ੍ਰਵਿਰਤੀ ਅਧੀਨ? ਮਨੋਵਿਗਿਆਨਕ ਯਥਾਰਥਵਾਦੀ ਪ੍ਰਵਿਰਤੀ ਅਧੀਨ ਬਲਵੰਤ ਗਾਰਗੀ ਜਿਹੜਾ ਹੈ ਉਹ ਬਹੁਤ ਵੱਡਾ ਰਚਨਾਕਾਰ ਹੈ ਤੇ ਵਿਰਕ ਅਤੇ ਦੁੱਗਲ ਨੇ ਵੀ ਇਸ ਪ੍ਰਵਿਰਤੀ ਦੇ ਵਿੱਚ ਕਹਾਣੀਆਂ ਲਿਖੀਆਂ ਹਨ। ਉਹ ਜੋ ਗਾਰਗੀ ਦਾ ਕਹਾਣੀ ਸੰਗ੍ਰਹਿ ਹੈ ਕਾਲਾ ਗੁਲਾਬ, ਕਾਲਾ ਗੁਲਾਬ ਇਸੇ ਪ੍ਰਵਿਰਤੀ ਅਧੀਨ ਲਿਖਿਆ ਗਿਆ ਹੈ। ਦੁੱਗਲ ਨੇ ਤਾਂ ਮਾਨਵ ਦੇ ਨਾਲ ਨਾਲ, ਯਾਨੀ ਕਿ ਮਨੁੱਖੀ ਮਨ ਦੀਆਂ ਜੋ ਭਾਵਨਾਵਾਂ ਹਨ, ਉਹਨਾਂ ਨੂੰ ਹੀ ਕਹਾਣੀ ਦੇ ਵਿੱਚ ਨਹੀਂ ਚਿੱਤਰਿਆ, ਇਸ ਦੇ ਨਾਲ ਨਾਲ ਉਸਨੇ ਪਸ਼ੂ ਪੰਛੀਆਂ ਅਤੇ ਜਾਨਵਰਾਂ ਦੇ ਮਨੋਵਿਗਿਆਨ ਨੂੰ ਵੀ ਪੇਸ਼ ਕੀਤਾ ਹੈ। ਇਸ ਸੰਦਰਭ ਦੇ ਵਿੱਚ ਅਸੀਂ ਸੰਤੋਖ ਸਿੰਘ ਧੀਰ ਦੀ ਕਹਾਣੀ ਲੈ ਸਕਦੇ ਹਾਂ ਇੱਕ, ਜੋ ਉਸ ਦਾ ਨਾਮ ਹੈ ਮੰਗੋ ਕਹਾਣੀ। ਉਸ ਦੇ ਵਿੱਚ ਵੀ ਉਸਨੇ ਇੱਕ ਪਸ਼ੂ ਦੀ ਮਾਨਸਿਕ ਸਥਿਤੀ ਨੂੰ ਪ੍ਰਗਟਾਇਆ ਹੈ। ਦੁੱਗਲ ਦੀਆਂ ਕਹਾਣੀਆਂ ਮਾਝਾ ਮੋਇਆ ਨਹੀਂ, ਇੱਕ ਛਿੱਟ ਚਾਨਣ ਦੀ, ਢੋਇਆ ਹੋਇਆ ਬੂਹਾ ਤੇ ਕੁਲਵੰਤ ਸਿੰਘ ਵਿਰਕ ਦੀ ਕਹਾਣੀ ਤੂੜੀ ਦੀ ਪੰਡ, ਘੁੰਡ। ਇਸੇ ਤਰ੍ਹਾਂ ਰਾਮ ਸਰੂਪ ਅਣਖੀ ਅਤੇ ਪ੍ਰੇਮ ਗੋਰਕੀ ਨੇ ਵੀ ਯਥਾਰਥਵਾਦੀ ਕਹਾਣੀਆਂ ਲਿਖੀਆਂ ਸਨ। ਸੋ ਯਥਾਰਥਵਾਦੀ ਪ੍ਰਵਿਰਤੀ ਜੋ ਹੈ ਪੰਜਾਬੀ ਗਲਪ ਵਿੱਚ ਇੱਕ ਪ੍ਰਮੁੱਖ ਪ੍ਰਵਿਰਤੀ ਹੈ, ਜਿਸ ਦਾ ਆਧਾਰ ਇਸ ਉਦੇਸ਼ ਨਾਲ ਸੰਬੰਧਿਤ ਹੈ ਕਿ ਕਲਾ ਜੀਵਨ ਦੇ ਲਈ ਹੁੰਦੀ ਹੈ। ਯਾਨੀ ਕਿ ਕਲਾ ਕਿਸ ਦੇ ਲਈ ਹੈ? ਕਲਾ ਜੀਵਨ ਦੇ ਲਈ ਹੈ। ਕਲਾ ਸਿਰਫ ਇੱਕ ਮਨ ਪਰਚਾਵੇ ਦਾ ਸਾਧਨ ਨਹੀਂ ਹੈ। ਇਸ ਦੇ ਅੰਦਰ ਮਾਨਵੀ ਮਨ ਦੀਆਂ ਲੁਕੀਆਂ ਹੋਈਆਂ ਅੰਤਰੀਵ ਭਾਵਨਾਵਾਂ ਤੇ ਮਾਨਵੀ ਸਮਾਜ ਦੀਆਂ ਜੋ ਸਮੱਸਿਆਵਾਂ ਹਨ, ਉਹਨਾਂ ਨੂੰ ਚਿੱਤਰਿਆ ਗਿਆ ਹੈ। ਪੰਜਾਬੀ ਕਹਾਣੀ ਦੇ ਵਿੱਚ ਅਗਲਾ ਪੜਾਅ ਆ ਜਾਂਦਾ ਹੈ ਯਥਾਰਥਵਾਦੀ ਪ੍ਰਗਤੀਵਾਦੀ ਯਥਾਰਥਵਾਦ। ਇਹ ਯਥਾਰਥਵਾਦੀ ਪ੍ਰਵਿਰਤੀ ਅਧੀਨ ਹੀ ਵਿਚਾਰੇ ਜਾ ਰਹੇ ਹਨ ਤਿੰਨੋਂ ਪੁਆਇੰਟ। ਇਸ ਦਾ ਆਧਾਰ ਵੀ ਮਾਰਕਸਵਾਦ ਹੈ। ਪ੍ਰਗਤੀਵਾਦੀ ਯਥਾਰਥਵਾਦ ਦਾ ਆਧਾਰ ਕੀ ਹੈ? ਮਾਰਕਸਵਾਦ ਹੈ। 1936 ਦੇ ਵਿੱਚ ਪ੍ਰਗਤੀਸ਼ੀਲ ਲੇਖਕ ਸੰਘ ਦੀ ਸਥਾਪਨਾ ਹੁੰਦੀ ਹੈ ਤੇ ਇਸ ਬੈਠਕ ਦੇ ਵਿੱਚ ਜਿੰਨੇ ਵੀ ਸਾਹਿਤਕਾਰ ਸ਼ਾਮਿਲ ਹੋਏ ਸਨ, ਉਹਨਾਂ ਨੇ ਅੰਧ ਵਿਸ਼ਵਾਸ ਦੇ ਵਿਰੁੱਧ ਸਾਹਿਤ ਰਚਨਾ ਕਰਨ ਦੇ ਲਈ ਇੱਕ ਤਰ੍ਹਾਂ ਦੇ ਨਾਲ ਇੱਕ ਮੁੱਠ ਹੋ ਕੇ ਲਿਖਣ ਦਾ ਪ੍ਰਯਾਸ ਕੀਤਾ ਜਾਂ ਅਹਿਦ ਕੀਤਾ, ਜਿਸ ਅਧੀਨ punjabi ਵਿੱਚ ਬਹੁਤ ਸਾਰੀਆਂ ਪ੍ਰਗਤੀਵਾਦੀ ਕਹਾਣੀਆਂ ਲਿਖੀਆਂ ਗਈਆਂ ਤੇ ਇਸ ਦਾ ਵੀ ਮੁੱਢਲਾ ਲੇਖਕ ਅਸੀਂ ਸੰਤ ਸਿੰਘ ਸੇਖੋਂ ਨੂੰ ਹੀ ਕਹਿ ਸਕਦੇ ਹਾਂ, ਕਿਉਂਕਿ ਮਾਰਕਸਵਾਦੀ ਪ੍ਰਗਤੀਵਾਦੀ ਨਜ਼ਰੀਏ ਨੂੰ ਪ੍ਰਣਾਇਆ ਹੋਇਆ ਇੱਕ ਤਰ੍ਹਾਂ ਦੇ ਨਾਲ ਪ੍ਰਤੀਬੱਧ ਲੇਖਕ ਹੈ, ਭਾਵੇਂ ਉਹ ਸੰਤੋਖ ਸਿੰਘ ਧੀਰ ਹੈ, ਭਾਵੇਂ ਸੰਤ ਸਿੰਘ ਸੇਖੋਂ ਹੈ। ਕਿਉਂਕਿ ਉਹ ਸਮਕਾਲੀ ਸਮਾਜ ਜੋ ਸੀ, ਜਿਸ ਦੇ ਵਿੱਚ ਉਹ ਵਿਚਰ ਰਿਹਾ ਸੀ, ਉੱਥੋਂ ਦਾ ਜਿਹੜਾ ਆਰਥਿਕ ਪ੍ਰਬੰਧ ਸੀ, ਉਸ ਤੋਂ ਅਸੰਤੁਸ਼ਟ ਨਜ਼ਰ ਆਉਂਦਾ ਹੈ। ਉਸਨੇ ਬੜੀ ਦਲੇਰੀ ਅਤੇ ਸਹਿਜ ਢੰਗ ਦੇ ਨਾਲ ਸਰਮਾਏਦਾਰੀ ਦੀ ਜਾਂ ਪੂੰਜੀਵਾਦ ਦੀ ਨਿਖੇਧੀ ਕੀਤੀ। ਇਸ ਦ੍ਰਿਸ਼ਟੀ ਤੋਂ ਅਸੀਂ ਨਵਤੇਜ ਦੀਆਂ ਕਹਾਣੀਆਂ ਨੂੰ ਵੀ ਰੱਖ ਸਕਦੇ ਹਾਂ। ਡਾਕਟਰ ਅਜੀਤ ਸਿੰਘ ਵੀ ਪ੍ਰਗਤੀਵਾਦੀ ਕਹਾਣੀ ਲਿਖਣ ਵਾਲੇ ਮਹੱਤਵਪੂਰਨ ਕਹਾਣੀਕਾਰ ਹੋਏ ਹਨ। ਇਸ ਤੋਂ ਬਾਅਦ ਅਗਲੀ ਪ੍ਰਵਿਰਤੀ ਜਿਹੜੀ ਹੈ, ਉਹ ਹੈ ਮਨੋਵਿਗਿਆਨਿਕ ਯਥਾਰਥਵਾਦੀ ਪ੍ਰਵਿਰਤੀ। ਇਸ ਦਾ ਅਸੀਂ ਜ਼ਿਕਰ ਕਰਨਾ ਵਿੱਚ ਸਕਿਪ ਕਰ ਗਏ ਸੀ। ਸੋ ਮਨੋਵਿਗਿਆਨਿਕ ਯਥਾਰਥਵਾਦੀ ਪ੍ਰਵਿਰਤੀ ਜਿਹੜੀ ਹੈ, ਇਸ ਦੇ ਉੱਪਰ ਫਰਾਇਡ ਦਾ ਪ੍ਰਭਾਵ ਹੈ। ਇਹ ਫਰਾਇਡ ਤੋਂ ਪ੍ਰਭਾਵਿਤ ਪ੍ਰਵਿਰਤੀ ਹੈ। ਇਸ ਪ੍ਰਵਿਰਤੀ ਅਧੀਨ ਕਹਾਣੀਕਾਰ ਕਹਾਣੀ ਕਹਿਣ ਦੀ ਥਾਂ ਪਾਤਰਾਂ ਦਾ ਮਨੋਵਿਗਿਆਨਿਕ ਵਿਸ਼ਲੇਸ਼ਣ ਕਰਦਾ ਹੈ। ਮਨੋਵਿਗਿਆਨਿਕ ਵਿਸ਼ਲੇਸ਼ਣ, ਇਸ ਦੇ ਵਿੱਚ ਵੀ ਅਸੀਂ ਸੰਤੋਖ ਸਿੰਘ ਧੀਰ ਦੀ ਮੰਗੋ ਕਹਾਣੀ ਨੂੰ ਰੱਖ ਸਕਦੇ ਹਾਂ। ਦੁੱਗਲ, ਵਿਰਕ, ਅਮਰਤਾ, ਟਿਵਾਣਾ ਦੀਆਂ ਬਹੁਤ ਸਾਰੀਆਂ ਕਹਾਣੀਆਂ ਵੀ ਇਸੇ ਪ੍ਰਸੰਗ ਅਧੀਨ ਅਸੀਂ ਵਿਚਾਰ ਸਕਦੇ ਹਾਂ। ਇਹਨਾਂ ਕਹਾਣੀਆਂ ਦੇ ਵਿੱਚ ਜਿਨਸੀ ਛੋਹਾਂ ਜਿਹੜੀਆਂ ਨੇ, ਉਹ ਮੂਲ ਆਧਾਰ ਹੁੰਦਾ ਹੈ। ਇਸ ਸ਼੍ਰੇਣੀ ਦੇ ਕਹਾਣੀਕਾਰ ਕਈ ਵਾਰੀ ਅਤਿ ਯਥਾਰਥਵਾਦ ਦਾ ਪੱਲਾ ਫੜ ਕੇ ਜੋ ਹੈ ਨੰਗੇਜ਼ਵਾਦ ਤੱਕ ਜਾਂ ਅਸ਼ਲੀਲਤਾ ਤੱਕ ਵੀ ਪਹੁੰਚ ਜਾਂਦੇ ਹਨ। ਇਸ ਸੰਦਰਭ ਦੇ ਵਿੱਚ ਅਸੀਂ ਅਜੀਤ ਕੌਰ ਦੀਆਂ ਕਹਾਣੀਆਂ, ਜਿਵੇਂ ਫਾਲਤੂ ਔਰਤ ਹੈ ਜਾਂ ਇੱਕ ਹੋਰ ਫਾਲਤੂ ਔਰਤ, ਦੁੱਗਲ ਦੀ ਕਹਾਣੀ ਵੱਢ ਵਿੱਚ ਇੱਕ ਸਵੇਰ ਆਦਿ ਜਿਹੜਾ ਹੈ ਉਹਨਾਂ ਦਾ ਜ਼ਿਕਰ ਕਰ ਸਕਦੇ ਹਾਂ। ਇਸ ਤੋਂ ਅਗਲੀ ਪ੍ਰਵਿਰਤੀ ਆ ਜਾਂਦੀ ਹੈ ਅਸਤਿਤਵਵਾਦੀ ਪ੍ਰਵਿਰਤੀ। ਅਸਤਿਤਵਵਾਦੀ ਪ੍ਰਵਿਰਤੀ ਜੋ ਹੈ punjabi kahani ਦੀ ਇੱਕ ਪ੍ਰਮੁੱਖ ਪ੍ਰਵਿਰਤੀ ਹੈ ਇਹ ਵੀ।
ਮਨੁੱਖੀ ਅਸਤਿਤਵ ਜਾਂ ਜਿਨ੍ਹਾਂ ਹਾਲਾਤਾਂ ਦੇ ਵਿੱਚ ਮਨੁੱਖ ਸਮਕਾਲੀ ਸਮਾਜ ਦੇ ਨਾਲ, ਸਮਕਾਲੀ ਸਮਾਜ ਯਾਨੀ ਕਿ ਜਿਸ ਸਮਾਜ ਦੇ ਵਿੱਚ ਉਹ ਵਿਚਰ ਰਿਹਾ ਹੈ, ਰਹਿ ਰਿਹਾ ਹੈ, ਉਸ ਦੇ ਨਾਲ ਟਕਰਾਉਂਦਾ ਹੈ, ਉਸ ਦੇ ਪਿਛਲੇ ਕਿਹੜੇ ਹਾਲਾਤ ਸਨ, ਕਿਹੜੀਆਂ ਪ੍ਰਸਥਿਤੀਆਂ ਸਨ ਜਿਨ੍ਹਾਂ ਕਰਕੇ ਉਸ ਨੂੰ ਸਮਕਾਲੀ ਸਮਾਜ ਦੇ ਨਾਲ ਟਕਰਾਉਣਾ ਪੈ ਰਿਹਾ ਹੈ, ਉਹਨਾਂ ਵਿੱਚੋਂ ਜਿਹੜੀ ਪ੍ਰਵਿਰਤੀ ਜਨਮ ਲੈਂਦੀ ਹੈ ਉਹ ਸਾਹਿਤ ਰਚਨਾ ਦਾ ਪ੍ਰੇਰਨਾ ਸਰੋਤ ਬਣਦੀ ਹੈ। ਅਸਤਿਤਵਵਾਦੀ ਵਿਚਾਰਧਾਰਾ ਦਾ ਪ੍ਰਮੁੱਖ ਤੱਤ ਜਿਹੜਾ ਹੈ ਉਹ ਅਸਲ ਦੇ ਵਿੱਚ ਸ਼ੂਨਯਤਾ ਦੀ ਸਥਿਤੀ ਹੈ, ਯਾਨੀ ਕਿ ਇੱਕ ਅਜਿਹੀ ਸਥਿਤੀ ਜਦੋਂ ਮਨੁੱਖ ਜਿਹੜਾ ਹੈ ਉਹ ਦੀ ਸੋਚ ਜਿਹੜੀ ਹੈ ਬਿਲਕੁਲ ਜ਼ੀਰੋ ਤੇ ਆ ਕੇ ਅਟਕ ਜਾਂਦੀ ਹੈ, ਭਾਵ ਉਸ ਨੂੰ ਆਪਣੇ ਚਾਰ ਚੁਫੇਰੇ ਕੁਝ ਵੀ ਜੋ ਹੈ ਸੁੱਝਦਾ ਨਹੀਂ ਹੈ, ਕੁਝ ਵੀ ਨਜ਼ਰ ਨਹੀਂ ਆਉਂਦਾ। ਅਜਿਹੀਆਂ ਪ੍ਰਤੀਕੂਲ ਪਰਿਸਥਿਤੀਆਂ ਦੇ ਵਿੱਚ ਉਹ ਫਸ ਜਾਂਦਾ ਹੈ ਕਿ ਉਹ ਅਸਹਾਇ ਹੋ ਜਾਂਦਾ ਹੈ। ਕਰਤਾਰ ਸਿੰਘ ਦੁੱਗਲ, ਵਿਰਕ, ਅਜੀਤ ਕੌਰ ਟਿਵਾਣਾ, ਅੰਮ੍ਰਿਤਾ ਪ੍ਰੀਤਮ ਨੇ ਵੀ ਇਸ ਪ੍ਰਵਿਰਤੀ ਦੇ ਉੱਤੇ ਚਾਨਣ ਪਾਉਂਦੀਆਂ ਹੋਈਆਂ ਕਹਾਣੀਆਂ ਜਿਹੜੀਆਂ ਸਨ ਉਹ ਲਿਖੀਆਂ, ਜਾਂ ਇਸ ਪ੍ਰਵਿਰਤੀ ਦੇ ਝੁਕਾਅ ਜਿਹੜੇ ਸਨ ਉਹਨਾਂ ਦੀ ਤਰਜਮਾਨੀ ਆਪਣੀਆਂ ਕੁਝ ਕਹਾਣੀਆਂ ਜਾਂ ਕੁਝ ਕਹਾਣੀਆਂ ਦੇ ਪਾਤਰਾਂ ਦੇ ਰਾਹੀਂ ਕਰਨ ਦੀ ਕੋਸ਼ਿਸ਼ ਕੀਤੀ। ਅਗਲੀ ਪ੍ਰਵਿਰਤੀ ਆ ਜਾਂਦੀ ਹੈ ਪ੍ਰਕਿਰਤੀਵਾਦੀ ਪ੍ਰਵਿਰਤੀ। Punjabi kahani ਵਿੱਚ ਪ੍ਰਕਿਰਤੀਵਾਦੀ ਝੁਕਾਅ ਜਿਹੜਾ ਹੈ ਇਹ ਵੀ ਕਿਤੇ ਕਿਤੇ ਨਜ਼ਰ ਆਉਂਦਾ ਹੈ, ਬਹੁਤ ਜ਼ਿਆਦਾ ਨਹੀਂ ਹੈ। ਇਸ ਪ੍ਰਵਿਰਤੀ ਅਧੀਨ ਨੰਗੇਜ਼ਵਾਦ ਅਤੇ ਅਸ਼ਲੀਲਤਾ ਜਿਹੇ ਤੱਤ ਹੀ ਜਿਹੜੇ ਨੇ ਉਹ ਪ੍ਰਗਟਾਏ ਗਏ ਹਨ। ਅਜਿਹੀਆਂ ਕਹਾਣੀਆਂ ਵਿੱਚੋਂ ਘਟਨਾ ਬਿਲਕੁਲ ਨਹੀਂ ਹੁੰਦੀ, ਕੇਵਲ ਕਾਲਪਨਿਕ ਬਿਆਨਾਂ ਦੇ ਦੁਆਲੇ ਹੀ ਕਹਾਣੀ ਉਸਾਰੀ ਗਈ ਹੁੰਦੀ ਹੈ। ਤੇ ਇਸ ਸੰਦਰਭ ਦੇ ਵਿੱਚ ਇੱਕ ਕਹਾਣੀ ਹੈ ਜੋ ਅਜੀਤ ਕੌਰ ਦੁਆਰਾ ਲਿਖੀ ਹੋਈ ਹੈ, I think ਉਸ ਦਾ ਨਾਮ ਹੈ ਮੌਤ ਅਲੀ ਬਾਬੇ ਦੀ। ਇਸ ਕਹਾਣੀ ਦੇ ਵਿੱਚ ਨਾਇਕਾ ਜਿਹੜੀ ਹੈ ਇੱਕ ਅਜਿਹੀ ਪੇਂਟਿੰਗ ਹੈ ਜਿਸ ਤੇ ਉਹ ਮੋਹਿਤ ਹੋ ਗਈ ਹੈ, ਜਿਸ ਨੂੰ ਹਰ ਹੀਲੇ ਉਹ ਹਾਸਲ ਕਰਨਾ ਚਾਹੁੰਦੀ ਹੈ ਤੇ ਉਸ ਨੂੰ ਪ੍ਰਾਪਤ ਕਰਨ ਦੇ ਲਈ ਉਹ ਭਰੀ ਮਹਿਫਲ ਦੇ ਵਿੱਚ ਤਸਵੀਰ ਤੱਕ ਨਗਨ ਰੂਪ ਦੇ ਵਿੱਚ ਤੁਰ ਕੇ ਜਾਂਦੀ ਹੈ। ਉਸ ਨੂੰ ਪ੍ਰਾਪਤ ਕਰਕੇ ਘਰ ਲਿਆ ਕੇ ਆਪਣੇ ਇੱਕ ਕਮਰੇ ਦੀ ਦੀਵਾਰ ਤੇ ਪੁੱਠਾ ਕਰਕੇ ਲਟਕਾ ਦਿੰਦੀ ਹੈ ਤੇ 5-7 ਸਾਲ ਬਾਅਦ ਉਹੀ ਤਸਵੀਰ ਜਿਹੜੀ ਹੈ ਉਸ ਨੂੰ ਉਹ ਕਬਾੜੀਏ ਨੂੰ 500 ਰੁਪਏ ਦੇ ਵਿੱਚ ਵੇਚ ਦਿੰਦੀ ਹੈ। ਉਸ ਦੀ ਅਜਿਹੀ ਮਾਨਸਿਕ ਸੋਚ, ਇੱਕ ਵਿਲੱਖਣ ਮਨੋਸਥਿਤੀ ਨੂੰ ਬੜੇ ਸੰਵੇਦਨਸ਼ੀਲ ਰੂਪ ਦੇ ਵਿੱਚ ਪੇਸ਼ ਕੀਤਾ ਗਿਆ ਇਸ ਕਹਾਣੀ ਦੇ ਵਿੱਚ। ਇਸ ਰੰਗ ਨੂੰ ਪੇਸ਼ ਕਰਨ ਵਾਲੀਆਂ ਵਿਰਕ ਨੇ ਵੀ ਕੁਝ ਕਹਾਣੀਆਂ ਲਿਖੀਆਂ ਸਨ। ਅਗਲੀ ਪ੍ਰਵਿਰਤੀ ਜੋ ਬਣਦੀ ਹੈ ਉਹ ਹੈ ਨਵੀਨ ਝੁਕਾਅ। ਨਵੀਨ ਝੁਕਾਅ ਜੋ ਹੈ punjabi ਦੀ ਇੱਕ ਅਜਿਹੀ ਪ੍ਰਵਿਰਤੀ ਹੈ ਕਿ ਇਸ ਵਿੱਚ ਨਿੱਕੀ ਕਹਾਣੀ ਜਿਹੜੀ ਹੈ ਉਹ ਵਿਕਸਿਤ ਹੋਈ ਹੈ। ਨਿੱਕੀ ਕਹਾਣੀ punjabi kahani ਦਾ ਇੱਕ ਅਜਿਹਾ ਸਾਹਿਤ ਰੂਪ ਹੈ। ਕਿਹੜਾ? ਨਿੱਕੀ ਕਹਾਣੀ। ਨਿੱਕੀ ਕਹਾਣੀ ਜੋ ਹੈ ਝਟਪਟੀ, ਯਾਨੀ ਕਿ ਜਿਸ ਦੇ ਵਿੱਚ ਬਹੁਤ ਥੋੜ੍ਹੇ ਪਾਤਰ ਹੁੰਦੇ ਹਨ, ਜਿਸ ਵਿੱਚ ਸਾਰੇ ਸਾਹਿਤ ਰੂਪਾਂ ਨਾਲੋਂ ਵਧੇਰੇ ਪ੍ਰਯੋਗ ਜਿਹੜੇ ਨੇ ਵੰਨ ਸੁਵੰਨੇ ਰਚਨਾਕਾਰਾਂ ਦੁਆਰਾ ਕੀਤੇ ਜਾ ਰਹੇ ਹਨ। ਇਸ ਸਾਹਿਤ ਰੂਪ ਵਿੱਚ ਆਧੁਨਿਕ ਸੰਵੇਦਨਸ਼ੀਲਤਾ ਜਿਹੜੀ ਹੈ ਉਹ ਦਿਨੋਂ ਦਿਨ ਘਟ ਰਹੀ ਹੈ। ਇਸ ਕਹਾਣੀ ਵਿੱਚ ਕਈ ਨਵੀਨ ਝੁਕਾਅ ਆ ਗਏ ਹਨ ਜੋ ਨਵੀਂ ਚੇਤਨਾ ਦੇ ਪ੍ਰਤੀਕ ਹਨ। ਕਿਸ ਦੇ ਪ੍ਰਤੀਕ ਹਨ? ਨਵੀਂ ਚੇਤਨਾ ਦੇ, ਨਵੀਂ ਜਾਗਰੂਕਤਾ ਦੇ ਪ੍ਰਤੀਕ ਹਨ। ਤੇ ਨਿੱਕੀਆਂ ਕਹਾਣੀਆਂ ਵਿੱਚ ਅਸਤਿਤਵਵਾਦ ਅਤੇ ਪ੍ਰਭਾਵਵਾਦ ਦੀਆਂ ਜੋ ਪ੍ਰਕਿਰਤੀਆਂ ਹਨ ਉਹ ਵੀ ਵਿਕਸਿਤ ਹੋ ਰਹੀਆਂ ਹਨ। ਇਸ ਦੇ ਨਾਲ ਹੀ ਪਿਛਲੇ ਕੁਝ ਸਮੇਂ ਤੋਂ ਪੰਜਾਬੀ ਦੇ ਵਿੱਚ ਪੈਦਾ ਹੋਏ ਸਿਆਸੀ ਤੇ ਸੱਭਿਆਚਾਰਕ ਜੋ ਸੰਕਟ ਹੈ ਅਤੇ ਉਸ ਨੂੰ ਵੀ ਕਹਾਣੀਕਾਰਾਂ ਦੁਆਰਾ ਨਵੀਨ ਝੁਕਾਵਾਂ ਅਧੀਨ ਜੋ ਹੈ ਪ੍ਰਗਟਾਇਆ ਜਾ ਰਿਹਾ ਹੈ ਔਰ ਸਾਰੇ ਕਹਾਣੀਕਾਰ ਇਸ ਦੇ ਵਿੱਚ ਬੇਹੱਦ ਜਾਗਰੂਕਤਾ ਦੇ ਨਾਲ ਸੁਚੇਤ ਹੋ ਕੇ ਵਡਮੁੱਲਾ ਯੋਗਦਾਨ ਪਾ ਰਹੇ ਹਨ। ਸੋ ਸਮੁੱਚੇ ਰੂਪ ਦੇ ਵਿੱਚ, ਨਿਸ਼ਕਰਸ਼ ਰੂਪ ਦੇ ਵਿੱਚ, ਸਿੱਟੇ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਕਹਾਣੀ ਜੋ ਹੈ ਪੰਜਾਬੀ ਸਾਹਿਤ ਦਾ ਇੱਕ ਹਰਮਨ ਪਿਆਰਾ ਕਾਵਿ ਰੂਪ ਹੈ, ਜੋ ਹੋਰ ਸਾਹਿਤ ਰੂਪਾਂ ਨਾਲੋਂ ਵਧੇਰੇ ਹੈਰਾਨੀਜਨਕ ਢੰਗ ਦੇ ਨਾਲ ਨਿਰੰਤਰ ਵਿਕਾਸ ਕਰ ਰਿਹਾ ਹੈ। ਔਰ ਪੰਜਾਬੀ ਕਹਾਣੀ ਜੋ ਹੈ ਇੱਕੋ ਇੱਕ ਅਜਿਹਾ ਸਾਹਿਤ ਰੂਪ ਹੈ ਜੋ ਪੱਛਮ ਦੇ ਤੁਲ ਦੀ ਜਾਂ ਪੱਛਮ ਦੇ ਹਾਣ ਦੀ ਬਣ ਗਈ ਹੈ, ਕਿਉਂਕਿ ਅੱਜ ਵੀ ਇਹ ਕਹਾਣੀ ਦੇ ਵਿੱਚ ਨਵੇਂ ਪ੍ਰਯੋਗ ਹੋ ਰਹੇ ਹਨ ਤੇ ਵਿਅੰਗਾਤਮਕ ਕਹਾਣੀ ਨੇ ਨਿਵੇਕਲਾ ਰੂਪ ਧਾਰਨ ਕਰ ਲਿਆ ਹੈ। ਸ਼ਾਇਦ ਵਿਸ਼ਵ ਸਾਹਿਤ ਦੀ ਕੋਈ ਅਜਿਹੀ ਨਵੀਨ ਪ੍ਰਵਿਰਤੀ ਜਾਂ ਝੁਕਾਅ ਹੋਵੇ ਜਿਸ ਦਾ ਪ੍ਰਗਟਾਅ ਪੰਜਾਬੀ ਦੀ ਕਹਾਣੀ ਦੇ ਵਿੱਚ ਨਾ ਹੋ ਰਿਹਾ ਹੋਵੇ। ਪੰਜਾਬੀ ਦੀ ਕਹਾਣੀ ਲਿਖਣ ਵਾਲੇ ਉੱਭਰ ਰਹੇ ਕਹਾਣੀਕਾਰਾਂ ਪਾਸੋਂ ਵੀ ਨਿਕਟ ਭਵਿੱਖ ਦੇ ਵਿੱਚ ਨਵੀਆਂ ਸੰਭਾਵਨਾਵਾਂ ਜਿਹੜੀਆਂ ਹਨ ਉਹ ਪੈਦਾ ਹੋ ਰਹੀਆਂ ਹਨ। ਭਾਵ ਨਵੇਂ ਕਹਾਣੀਕਾਰ ਜੋ ਆਏ ਹਨ, ਜੋ ਲਿਖ ਰਹੇ ਹਨ ਪੰਜਾਬੀ ਕਹਾਣੀ ਦੇ ਖੇਤਰ ਦੇ ਵਿੱਚ, ਉਹਨਾਂ ਨੇ ਪੰਜਾਬੀ ਕਹਾਣੀ ਨੂੰ ਵਿਕਸਾਉਣ ਦੇ ਵਿੱਚ, ਵਿਗਸਾਉਣ ਦੇ ਵਿੱਚ ਬਹੁਤ ਵੱਡਾ ਤੇ ਨਿਵੇਕਲਾ ਯੋਗਦਾਨ ਪਾਇਆ ਹੈ। ਸੋ ਪੰਜਾਬੀ ਕਹਾਣੀ ਦਾ ਭਵਿੱਖ ਜਿਹੜਾ ਹੈ ਉਹ ਸੁਨਹਿਰੀ ਹੈ। ਸੋ ਸਮੁੱਚੇ ਰੂਪ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਪੰਜਾਬੀ ਕਹਾਣੀ ਜੋ ਹੈ ਆਪਣੇ ਮੁੱਢਲੇ ਰੂਪ ਤੋਂ, ਯਾਨੀ ਨਿਕਾਸ ਤੋਂ ਲੈ ਕੇ, ਯਾਨੀ ਕਿ ਪੌਣੀ ਕੁ ਸਦੀ ਦਾ ਇਸ ਦਾ ਇਤਿਹਾਸ ਹੈ, ਇਸ ਦੇ ਵਿੱਚ ਇਸਨੇ ਕਾਫੀ ਮੱਲਾਂ ਮਾਰੀਆਂ ਹਨ, ਕਾਫੀ ਉੱਚ ਪਾਏ ਦਾ ਕੰਮ ਹੋਇਆ ਹੈ ਕਹਾਣੀ ਦੇ ਖੇਤਰ ਦੇ ਵਿੱਚ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਹਾਣੀਕਾਰਾਂ ਦੇ ਵਿੱਚ ਤੋਂ ਬੜੀਆਂ ਆਸਾਂ ਉਮੀਦਾਂ ਜਿਹੜੀਆਂ ਹਨ ਉਹ ਬਣੀਆਂ ਹੋਈਆਂ ਹਨ। ਉਮੀਦ ਹੈ ਕਿ ਕਹਾਣੀ ਦੀਆਂ ਪ੍ਰਮੁੱਖ ਪ੍ਰਵਿਰਤੀਆਂ ਬਾਰੇ ਕੀਤੀ ਗਈ ਇਹ ਚਰਚਾ ਵਿਦਿਆਰਥੀਆਂ ਦੇ ਲਈ ਇਮਤਿਹਾਨੀ ਨਜ਼ਰੀਏ ਤੋਂ ਕਾਫੀ ਸਹਾਇਕ ਸਿੱਧ ਹੋ ਸਕਦੀ ਹੈ। ਔਰ ਇਹ ਕਹਾਣੀ ਜਾਂ ਇਹ ਲੈਕਚਰ ਲੜੀ ਜਿਹੜੀ ਹੈ ਅੱਜ ਦੀ ਤੁਹਾਨੂੰ ਕਿਹੋ ਜਿਹੀ ਲੱਗੀ, ਇਸ ਦੇ ਬਾਰੇ ਆਪਣੀ ਰਾਏ ਜਿਹੜੀ ਹੈ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਆ ਕਰੋ, ਕਿਉਂਕਿ ਤੁਹਾਡੇ ਵੱਲੋਂ ਦਿੱਤਾ ਗਿਆ ਇੱਕ ਕਮੈਂਟ ਯੂਟਿਊਬਰਸ ਦੇ ਲਈ ਇੱਕ ਬਹੁਤ ਵੱਡੀ ਹੱਲਾਸ਼ੇਰੀ ਹੁੰਦਾ ਹੈ। ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਬੈਲ ਦਾ ਬਟਨ ਦਬਾ ਲਵੋ ਤੇ ਆਪਣੇ ਹੋਰ ਵਿਦਿਆਰਥੀਆਂ ਦੇ ਨਾਲ ਸਾਂਝਾ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਜ਼ਰੂਰ ਕਰਿਆ ਕਰੋ, ਤਾਂ ਜੋ ਤੁਹਾਡਾ ਚੈਨਲ ਦੇ ਵਿੱਚ ਕਿੰਨਾ ਕੁ ਵਿਸ਼ਵਾਸ ਹੈ, ਕਿੰਨਾ ਕੁ ਇਸ ਚੈਨਲ ਦੇ ਯੋਗਦਾਨ ਦੇ ਵਿੱਚ ਤੁਹਾਨੂੰ ਸਹਾਈ ਸਿੱਧ ਹੋ ਰਹੇ ਹੋ, ਇਹ ਵੀ ਪਤਾ ਲੱਗਦਾ ਰਹੇ। ਸੋ ਨਵਾਂ ਵਿਸ਼ਾ ਲੈ ਕੇ ਅਗਲੀ ਲੈਕਚਰ ਲੜੀ ਦੇ ਵਿੱਚ ਫਿਰ ਜੁੜਾਂਗੇ। ਤਦ ਤੱਕ ਦੇ ਲਈ ਚੈਨਲ ਦੇ ਨਾਲ ਜੁੜੇ ਰਹਿਣਾ। ਧੰਨਵਾਦ।